ਵੇਖੋ ਜੀ, ਇਹ ਜਿਹੜਾ ਭਗਵੰਤ ਮਾਨ ਨੇ ਕਿਸਾਨਾਂ ਮਜ਼ਦੂਰਾਂ ਦੀ ਪਿੱਠ 'ਚ ਛੁਰਾ ਮਾਰਿਆ, ਇਹ ਸਾਰੇ ਹੀ ਜਾਣੂ ਆ, ਕਿਉਂਕਿ ਘਰ ਸੱਦ ਕੇ ਮੀਟਿੰਗ ਦਾ ਸੱਦਾ ਦੇ ਕੇ ਜਿਹੜਾ ਸਾਡੇ ਆਗੂਆਂ ਨੂੰ, ਸਾਡੀਆਂ ਉੱਥੇ ਭੈਣਾਂ ਭਰਾਵਾਂ ਨੂੰ, ਸਾਰਿਆਂ ਨੂੰ ਗ੍ਰਿਫਤਾਰ ਕੀਤਾ ਵਾ। ਜਿਸ ਤਰ੍ਹਾਂ ਇਹਨਾਂ ਸਾਡੇ ਉੱਥੇ ਸਿਲੰਡਰ, ਆਟਾ ਚੋਰ ਸਰਕਾਰ ਜਿਹੜਾ ਇਹਨੇ ਸਾਡੇ ਨਾਲ ਧੱਕਾ ਕੀਤਾ ਵਾ, ਤੇ ਜਿਹੜੇ ਰਹਿੰਦੇ ਸਾਡੇ ਆਗੂ ਸੀ, ਮੈਨੂੰ ਜਾਪਦਾ ਵੀ ਇਹਨੇ ਤਾਨਾਸ਼ਾਹੀ ਜਿਹੜੀ ਸਾਡਿਆਂ ਮੋਬਾਈਲਾਂ ਦੀਆਂ ਲੋਕੇਸ਼ਨਾਂ ਕਢਾ ਕਢਾ ਕੇ ਇਹਨੇ ਅੱਤਵਾਦੀ ਸਾਡੇ ਘਰਾਂ ਨੂੰ ਪੁਲਿਸ ਦੇ ਅੱਡੇ ਬਣਾਤਾ ਸੀ। ਇਸ ਲਈ ਅੱਜ ਅਸੀਂ ਅਮਰ ਸ਼ਹੀਦ ਬਾਬਾ ਦੀਪ ਸਿੰਘ ਦੇ ਸਥਾਨ ਤੇ ਮੀਟਿੰਗ ਕੀਤੀ ਸੀ ਵੀ ਅਸੀਂ ਭਿੱਖੀਵਿੰਡ ਚੌਂਕ ਜਿਹੜਾ ਬਲੌਕ ਕਰਾਂਗੇ, ਤੇ ਸਾਨੂੰ ਪ੍ਰਬੰਧ ਇਹ ਆਂਦਾ ਸੀ ਅਸੀਂ ਤੁਹਾਨੂੰ ਗ੍ਰਿਫਤਾਰ ਕਰਾਂਗੇ। ਅਸੀਂ ਆਖਿਆ ਅਸੀਂ ਗ੍ਰਿਫਤਾਰੀ ਦੇਣ ਲਈ ਤਿਆਰ ਹਾਂ, ਜਿੱਥੇ ਤੁਹਾਡਾ ਜ਼ੋਰ ਲੱਗਦਾ ਲਾ ਲਓ। ਅੱਜ ਅਸੀਂ ਆਪਦਾ ਰੋਸ ਪ੍ਰਦਰਸ਼ਨ ਕਰਕੇ ਇਹਨੂੰ ਗ੍ਰਿਫਤਾਰੀ ਦੇਣ ਆਏ ਆ, ਪਰ ਇਹ ਭਗਵੰਤ ਮਾਨ ਦਾ ਜਿਹੜਾ ਪ੍ਰਬੰਧ ਆ, ਇਹਦੀ ਬੁੱਚੜ ਸਰਕਾਰ ਦਾ ਹੁਣ ਇਸ਼ਾਰਾ ਦੂਜੇ ਦਾ ਹੋ ਗਿਆ ਵਾ ਵੀ ਅਸੀਂ ਗ੍ਰਿਫਤਾਰੀ ਲੈਣੀ ਨਹੀਂ। ਤੇ ਜੇ ਗ੍ਰਿਫਤਾਰੀ ਨਹੀਂ ਲੈਣੀ ਤੇ ਫਿਰ ਕਿਉਂ ਅਸੀਂ ਕਿਤੇ ਅੱਤਵਾਦੀ ਆ ਪਾਕਿਸਤਾਨ ਦੇ? ਸਾਡੇ ਘਰਾਂ 'ਚ ਰੇਡ, ਸਾਨੂੰ ਡਿਟੇਨ ਕਰ ਲਓ ਘਰਾਂ 'ਚ, ਜਿਹਦੀ ਜ਼ਿਆਦੀ ਸਾਡੀ ਕਾਲ ਲੋਕੇਸ਼ਨਾਂ ਕਢਾ ਲਓ, ਜਿਹਦੇ ਨਾਲ ਜ਼ਿਆਦੀ ਗੱਲ ਹੋਣ ਡਈ ਆ ਉਹਦੇ ਘਰ ਤੇ ਜਾ ਕੇ ਰੇਡ ਕਰੋ, ਉਹਨੂੰ ਫੋਨ ਕਰਕੇ ਸੱਦੋ ਕਿੱਥੇ ਆ। ਅਸੀਂ ਤਾਂ ਹੁਣ ਹਿੱਕ ਤੇ ਹੱਥ ਮਾਰਨ ਡਏ ਆ, ਟੰਗੋ ਕਿਹੜੀ ਫਾਂਸੀ ਸਾਨੂੰ ਟੰਗਣੀ ਆ, ਪਰ ਕਿਸਾਨਾਂ ਮਜ਼ਦੂਰਾਂ ਦੀ ਜਿਹੜੀ ਆਵਾਜ਼ ਆ ਉਹ ਐਂਡ ਤੱਕ ਜਿਹੜੀ ਆ ਪ੍ਰਸ਼ਾਸਨ ਦੇ ਕੰਨਾਂ ਤਾਈਂ ਪਹੁੰਚਾਉਂਦੇ ਰਵਾਂਗੇ। ਅਸੀਂ ਦੱਬਣ ਵਾਲੇ ਨਹੀਂ ਹੈਗੇ।